ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਜੀ ਆਪਾਂ Test Paper -17 ਕਰਾਂਗੇ ਜੀ। ਤੁਹਾਡੇ ਐਗਜ਼ਾਮ ਨੂੰ ਧਿਆਨ 'ਚ ਰੱਖ ਕੇ ਤਿਆਰ ਕੀਤਾ ਗਿਆ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਹੋਣ ਵਾਲੇ ਨੇ ਅੱਜ ਦੇ ਪੇਪਰ ਦੇ ਵਿੱਚ ਜੀ। ਧਿਆਨ ਨਾਲ ਐਂਡ ਤੱਕ ਜਰੂਰ ਸੁਣਿਓ ਵੀਡੀਓ ਨੂੰ ਤੇ ਕਾਪੀ ਪੈਨ ਚੱਕ ਲਓ ਜੀ ਤੇ ਹਰ ਇੱਕ ਸਵਾਲ ਨੂੰ ਨੋਟ ਕਰ ਲਿਓ ਤੇ ਕਮੈਂਟ ਜਰੂਰ ਕਰਨੇ ਤੁਸੀਂ ਆਨਸਰ ਦਾ। ਹਾਂਜੀ, ਕਰਦੇ ਹਾਂ ਸਟਾਰਟ ਜੀ। ਟੋਟਲ 25 ਸਵਾਲ ਹੋਣਗੇ ਜੀ ਆਪਣੇ ਪੇਪਰ ਦੇ ਵਿੱਚ। ਹਾਂਜੀ, ਪਹਿਲਾ ਸਵਾਲ ਦੇਖੋ ਧਿਆਨ ਨਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਦਾ ਪਹਿਲਾ ਪ੍ਰਧਾਨ ਕੌਣ ਸੀ? ਦਸੰਬਰ 1920 ਵਿੱਚ ਗੱਲ ਹੋ ਰਹੀ ਹੈ ਜੀ। ਹਾਂਜੀ, SGPC ਦਾ ਪਹਿਲਾ ਪ੍ਰਧਾਨ ਕੌਣ ਸੀ? ਲਓ ਜੀ, ਦੋ ਆਨਸਰ ਜੀ ਇਹਦਾ। ਹਾਂਜੀ, ਥੋੜਾ ਟ੍ਰਿਕੀ ਸਵਾਲ ਹੈ ਜੀ ਇਹ। ਗੱਲ ਹੋ ਰਹੀ ਹੈ 1920 ਦੇ ਵਿੱਚ। ਤਾਂ ਕਰੈਕਟ ਆਨਸਰ ਹੈ ਜੀ ਇਹਦਾ ਸੀ ਆਪਸ਼ਨ, ਸਰਦਾਰ ਸੁੰਦਰ ਸਿੰਘ ਮਜੀਠੀਆ। ਤੇ ਜੇਕਰ ਸਵਾਲ ਆ ਜਾਵੇ ਕਿ 1925 ਦੇ ਵਿੱਚ ਜਦੋਂ ਗੁਰਦੁਆਰਾ ਐਕਟ ਪਾਸ ਹੋ ਜਾਂਦਾ ਤਾਂ ਪਹਿਲੇ ਇਲੈਕਟਡ ਪ੍ਰਧਾਨ ਕੌਣ ਸਨ, ਪਹਿਲੇ ਇਲੈਕਟਡ ਪ੍ਰੈਜ਼ੀਡੈਂਟ ਕੌਣ ਸਨ ਜੀ SGPC ਦੇ? ਤਾਂ ਉਹਦਾ ਆਨਸਰ ਆਊਗਾ ਬਾਬਾ ਖੜਕ ਸਿੰਘ। ਠੀਕ ਹੈ ਜੀ, ਇਹ ਤੁਸੀਂ ਨੋਟ ਕਰ ਲਓ ਜੀ, ਪੇਪਰ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਹੈ। ਹਾਂਜੀ, ਅਗਲਾ ਸਵਾਲ ਦੇਖੋ। ਪੰਜਾਬ ਦੇ ਪ੍ਰਸਿੱਧ ਲੋਕ ਨਾਚ ਝੂਮਰ ਦਾ ਪਿਛੋਕੜ ਕਿਸ ਖੇਤਰ ਨਾਲ ਜੁੜਿਆ ਹੋਇਆ ਹੈ? ਹਾਂਜੀ, ਝੂਮਰ ਜਿਹੜਾ ਲੋਕ ਨਾਚ ਆ ਪੰਜਾਬ ਦਾ ਜੀ, ਉਹ ਦਾ ਪਿਛੋਕੜ ਕਿਸ ਨਾਲ ਜੁੜਿਆ ਹੋਇਆ ਜੀ? ਏ ਮਾਝਾ, ਬੀ ਸੰਦਲਬਾਰ, ਸੀ ਨੀਲੀਬਾਰ ਤੇ ਡੀ ਪੁਆਂਦ। ਪਹਿਲੀ ਗੱਲ ਕੀ ਹੈ ਜੀ, ਝੂਮਰ ਮਰਦਾਂ ਦਾ ਇੱਕ ਨਾਚ ਹੈ। ਠੀਕ ਹੈ ਜੀ, ਤਾਂ ਹੁਣ ਗੱਲ ਹੋਈ ਕਿੱਥੇ ਇਹ ਪਿਛੋਕੜ ਕਿਹੜਾ ਜੀ? ਆਪਸ਼ਨਾਂ ਧਿਆਨ ਦੇਖੋ। ਤਾਂ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸੰਦਲਬਾਰ। ਓਕੇ ਜੀ, ਚਲੋ ਅਗਲਾ ਦੇਖੋ। ਸਿੱਖ ਸਾਹਿਤ ਦਾ ਇਨਸਾਈਕਲੋਪੀਡੀਆ ਮੰਨੀ ਜਾਣ ਵਾਲੀ ਮਹਾਨ ਰਚਨਾ ਮਹਾਨ ਕੋਸ਼ ਕਿਸ ਦੀ ਲਿਖਤ ਹੈ? ਲਓ ਜੀ, ਇਨਸਾਈਕਲੋਪੀਡੀਆ ਆਫ ਸਿੱਖ, ਹਾਂਜੀ, ਜਿਹੜੀ ਰਚਨਾ ਕੀ ਕਿਸ ਦੀ ਲਿਖਤ ਹੈ ਜੀ? ਵੈਰੀ ਵੈਰੀ ਇੰਪੋਰਟੈਂਟ, ਸਭ ਨੂੰ ਜੀ ਆਉਂਦਾ ਹੋਊ ਇਹ। ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ ਦਾ ਸੀ ਆਪਸ਼ਨ, ਭਾਈ ਕਾਹਨ ਸਿੰਘ ਨਾਭਾ। ਭਾਈ ਕਾਹਨ ਸਿੰਘ ਨਾਭਾ ਦੀ ਰਚਨਾ ਜੀ ਮਹਾਨ ਕੋਸ਼ ਜੀ। ਇਹ ਆਪਣੀ ਰਚਨਾ ਸੀ ਮਹਾਨ ਕੋਸ਼। ਭਾਈ ਕਾਹਨ ਸਿੰਘ ਨਾਭਾ ਨੂੰ ਇਸ ਨੂੰ ਲਿਖਣ ਲਈ, ਤਿਆਰ ਕਰਨ ਲਈ 14 ਸਾਲ ਦਾ ਸਮਾਂ ਲੱਗਾ ਸੀ। ਇਹ ਵੀ ਨੋਟ ਰੱਖੋ ਪੁਆਇੰਟ। ਹਾਂਜੀ, ਅਗਲਾ ਦੇਖੋ 4 ਨੰਬਰ। ਸਿੰਧੂ ਘਾਟੀ ਸਭਿਅਤਾ, ਇਹਨੂੰ ਬੋਲਦੇ ਇੰਡਸ ਵੈਲੀ ਸਿਵਲਾਈਜੇਸ਼ਨ ਨਾਲ ਸੰਬੰਧਿਤ ਪ੍ਰਸਿੱਧ ਪੁਰਾਤੱਤਵ ਸਥਾਨ ਸੰਘੋਲ, ਜਿਸ ਨੂੰ ਉੱਚਾ ਪਿੰਡ ਵੀ ਕਹਿੰਦੇ ਹਨ, ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ? ਸੰਘੋਲ ਜੀ ਜੋ ਸਿੰਧੂ ਘਾਟੀ ਨਾਲ ਸੰਬੰਧਿਤ ਹੈ, ਪੰਜਾਬ ਦੇ ਕਿਹੜੇ ਜ਼ਿਲ੍ਹੇ 'ਚ ਹੈ? ਕੁਐਸਚਨ ਇੱਕ ਹੋਰ ਬਣ ਗਿਆ, ਜਿਹਨੂੰ ਉੱਚਾ ਪਿੰਡ ਕਹਿੰਦੇ ਨੇ। ਹਾਂਜੀ, ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ? ਤਾਂ ਕਰੈਕਟ ਆਨਸਰ ਹੈ ਜੀ ਇਹਦਾ ਡੀ ਆਪਸ਼ਨ ਜੀ, ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ ਜੀ ਸੰਘੋਲ, ਇਹਨੂੰ ਉੱਚਾ ਪਿੰਡ ਕਹਿੰਦੇ ਨੇ। ਜਦੋਂ ਇੱਥੇ ਖੁਦਾਈ ਹੋਈ ਸੀਗੀ, ਇੱਥੇ ਸਿੰਧੂ ਘਾਟੀ ਸੱਭਿਅਤਾ ਅਤੇ ਕੁਸ਼ਾਨ ਵੰਸ਼ ਦੇ ਸਿੱਕੇ ਤੇ ਮੂਰਤੀਆਂ ਮਿਲੀਆਂ ਸਨ। ਕਿਹੜਾ ਜੀ? ਇੱਕ ਕੁਸ਼ਾਨ ਵੰਸ਼ ਦੀ ਵੀ ਸਿੱਕੇ ਤੇ ਮੂਰਤੀਆਂ ਮਿਲੀਆਂ ਸਨ। ਨੋਟ ਕਰ ਦਿਓ ਜੀ। ਚਲੋ ਜੀ, ਅਗਲਾ ਸਵਾਲ 5 ਨੰਬਰ। ਪੰਜਾਬ ਵਿੱਚ ਨਿਰੰਕਾਰੀ ਲਹਿਰ ਦੀ ਸ਼ੁਰੂਆਤ ਕਿਸ ਨੇ ਕੀਤੀ? ਧਿਆਨ ਨਾਲ ਇੱਥੇ ਤੁਸੀਂ ਸਟ੍ਰੈਸ ਦਿਓ ਜੀ, ਨਿਰੰਕਾਰੀ ਲਹਿਰ ਦੀ ਗੱਲ ਹੋ ਰਹੀ ਹੈ। ਪੰਜਾਬ ਵਿੱਚ ਨਿਰੰਕਾਰੀ ਲਹਿਰ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਆਪਸ਼ਨਾਂ ਦੇਖੋ ਧਿਆਨ ਨਾਲ। ਏ ਹੈਗੀ ਆ ਬਾਬਾ ਰਾਮ ਸਿੰਘ ਜੀ, ਬੀ ਬਾਬਾ ਬਾਲਕ ਸਿੰਘ ਜੀ, ਸੀ ਬਾਬਾ ਦਿਆਲ ਦਾਸ ਜੀ ਤੇ ਡੀ ਭਗਤ ਜਵਾਹਰ ਮੱਲ। ਦੇਖੋ ਜੀ, ਕਰੋ ਕਮੈਂਟ ਜੀ ਇਹਦਾ। ਤਾਂ ਕਰੈਕਟ ਆਨਸਰ ਜੀ ਇਹਦਾ ਸੀ ਆਪਸ਼ਨ, ਬਾਬਾ ਦਿਆਲ ਦਾਸ ਜੀ। 1851 ਈਸਵੀ ਦੇ ਵਿੱਚ ਬਾਬਾ ਦਿਆਲ ਦਾਸ ਜੀ ਨੇ ਰਾਵਲਪਿੰਡੀ, ਜੋ ਹੁਣ ਪਾਕਿਸਤਾਨ ਵਿਖੇ ਹੈ, ਤੋਂ ਇਹਦੀ ਸ਼ੁਰੂਆਤ ਕੀਤੀ ਲਹਿਰ ਦੀ, ਨਿਰੰਕਾਰੀ ਲਹਿਰ ਦੀ। ਤੇ ਬਾਬਾ ਬਾਲਕ ਸਿੰਘ ਨੇ ਕੀਤੀ ਦੀ ਕੂਕਾ ਲਹਿਰ ਦੀ। ਠੀਕ ਹੈ ਜੀ। ਚਲੋ ਅਗਲਾ ਦੇਖ ਲਓ। ਪੰਜਾਬੀ ਭੂਗੋਲਿਕ ਸ਼ਬਦਾਵਲੀ ਵਿੱਚ ਬੇਟ ਇਲਾਕਾ ਕਿਸ ਨੂੰ ਕਿਹਾ ਜਾਂਦਾ ਜੀ? ਬੇਟ ਦਾ ਇਲਾਕਾ ਕਿਸ ਏਰੀਏ ਨੂੰ ਬੋਲਦੇ ਨੇ ਜੀ? ਆਪਸ਼ਨਾਂ ਦੇਖੋ ਧਿਆਨ ਨਾਲ। ਏ ਰੇਤਲੇ ਟਿੱਬਿਆਂ ਵਾਲੇ ਖੇਤਰ ਨੂੰ, ਬੀ ਪਹਾੜਾਂ ਦੇ ਪੈਰਾਂ ਵਿੱਚ ਵਾਲੇ ਇਲਾਕੇ ਨੂੰ, ਸੀ ਦਰਿਆਵਾਂ ਦੇ ਨਾਲ ਲੱਗਦੇ ਹੜ੍ਹ ਵਾਲੇ ਮੈਦਾਨੀ ਇਲਾਕੇ ਨੂੰ, ਡੀ ਸੰਘਣੇ ਜੰਗਲਾਂ ਨੂੰ। ਬੇਟ ਦਾ ਏਰੀਆ ਜੀ। ਹਾਂਜੀ, ਤੇ ਆਨਸਰ ਹੈਗਾ ਜੀ ਇਹਦਾ ਸੀ ਆਪਸ਼ਨ, ਦਰਿਆਵਾਂ ਦੇ ਨਾਲ ਲੱਗਦੇ ਹੜ੍ਹ ਵਾਲੇ ਮੈਦਾਨੀ ਇਲਾਕੇ ਨੂੰ। ਸਤਲੁਜ ਅਤੇ ਬਿਆਸ ਦਰਿਆਵਾਂ ਦੇ ਬਿਲਕੁਲ ਨਾਲ ਲੱਗਦੇ ਨੀਵੇਂ ਇਲਾਕੇ ਨੂੰ ਪੰਜਾਬੀ ਵਿੱਚ ਬੇਟ ਕਹਿੰਦੇ ਨੇ। ਇੱਥੇ ਹੜ੍ਹ ਦਾ ਪਾਣੀ ਆਸਾਨੀ ਨਾਲ ਆ ਜਾਂਦਾ ਹੈ। ਠੀਕ ਹੈ ਜੀ, ਇਹ ਤੁਸੀਂ ਨੋਟ ਕਰ ਲਓ ਪੁਆਇੰਟ। 7 ਨੰਬਰ ਦੇਖੋ। ਪੰਜਾਬੀ ਸੱਭਿਆਚਾਰ ਦੀ ਮਸ਼ਹੂਰ ਪੁਸਤਕ ਮੇਰਾ ਨਾਨਕਾ ਪਿੰਡ ਦਾ ਲੇਖਕ ਕੌਣ ਹੈ? ਮੇਰਾ ਨਾਨਕਾ ਪਿੰਡ ਦਾ ਲੇਖਕ ਕੌਣ ਹੈ ਜੀ? ਬਹੁਤ ਮਸ਼ਹੂਰ ਕਿਤਾਬ ਹੈ ਇਹ। ਆਪਸ਼ਨ ਦੇਖੋ ਧਿਆਨ ਨਾਲ, ਕਰੋ ਕਮੈਂਟ ਜੀ ਜਿਹੜੇ ਬੱਚੇ ਨੂੰ ਆਉਂਦਾ ਹੈਗਾ ਇਹ। ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸੁਹਿੰਦਰ ਸਿੰਘ ਵਣਜਾਰਾ ਬੇਦੀ। ਤੁਸੀਂ ਯਾਦ ਰੱਖਣਾ, ਵਣਜਾਰਾ ਬੇਦੀ ਦੀ ਬੁੱਕ ਆ ਜੀ ਇਹ ਮੇਰਾ ਨਾਨਕਾ ਪਿੰਡ। ਜੇ ਇਕੱਲਾ ਇਹਦਾ ਮੇਰਾ ਪਿੰਡ ਤਾਂ ਗਿਆਨੀ ਗੁਰਦਿੱਤ ਸਿੰਘ ਦੀ ਕਿ ਮੇਰਾ ਪਿੰਡ ਮੇਰਾ ਨਾਨਕਾ ਪਿੰਡ ਹੈਗੀ ਵਣਜਾਰਾ ਬੇਦੀ ਸੀ। ਠੀਕ ਹੈ ਜੀ, ਇਹ ਪੁਆਇੰਟ ਤੁਸੀਂ ਨੋਟ ਕਰ ਲਓ। ਹਾਂਜੀ, ਹੁਣ ਪਾਰਟ ਬੀ ਸਟਾਰਟ ਹੋਊ ਆਪਣਾ ਇੰਡੀਅਨ ਪੋਲਿਟੀ ਐਂਡ gk ਦਾ। ਤਾਂ ਧਿਆਨ ਨਾਲ ਨੋਟ ਕਰੋ ਜੀ ਸਾਰੇ ਸਵਾਲਾਂ ਨੂੰ ਤੇ ਆਨਸਰ ਜ਼ਰੂਰ ਕਰਨਾ ਕਮੈਂਟ ਦੇ ਵਿੱਚ। ਭਾਰਤ ਦੇ ਮੌਜੂਦਾ ਉਪ ਰਾਸ਼ਟਰਪਤੀ, ਵਾਈਸ ਪ੍ਰੈਜ਼ੀਡੈਂਟ ਕੌਣ ਹਨ ਜੀ? ਹਾਂਜੀ, ਕਰੰਟ gk ਦਾ ਸਵਾਲ ਹੈਗਾ ਜੀ। ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਕੌਣ ਨੇ ਜੀ ਕਰੰਟ? ਹਾਂਜੀ, ਧਿਆਨ ਨਾਲ ਦੇਖੋ ਜੀ, ਇਹਦਾ ਆਨਸਰ ਕੀ ਬਣਦਾ ਹੈ।
ਹਾਂਜੀ, B is correct answer. CP Radhakrishnan ਆਪਣੇ ਵਾਈਸ ਪ੍ਰੈਜ਼ੀਡੈਂਟ ਨੇ। ਤੇ ਆਪਣੇ ਪ੍ਰੈਜ਼ੀਡੈਂਟ ਕੌਣ ਨੇ? ਕਮੈਂਟ 'ਚ ਇਹਦਾ ਨਾਮ ਦੱਸੋ ਜੀ। ਅਗਲਾ ਸਵਾਲ ਦੇਖੋ, ਭਾਰਤੀ ਸੰਵਿਧਾਨ ਵਿੱਚ ਸਮਵਰਤੀ ਸੂਚੀ, ਜਿਹਨੂੰ ਬੋਲਦੇ ਨੇ ਕਨਕਰੈਂਟ ਲਿਸਟ, ਦਾ ਵਿਚਾਰ ਕਿਸ ਦੇਸ਼ ਦੇ ਸੰਵਿਧਾਨ ਤੋਂ ਲਿਆ ਗਿਆ ਹੈ? ਹਾਂਜੀ, ਕਨਕਰੈਂਟ ਲਿਸਟ ਆਪਾਂ ਕਿਹੜੇ ਦੇਸ਼ ਤੋਂ ਲਈ ਹੈਗੀ? ਇੰਪੋਰਟੈਂਟ ਹੈ ਜੀ, ਵੈਰੀ ਵੈਰੀ ਇੰਪੋਰਟੈਂਟ, ਮਾਰਕ ਕਰ ਲਓ ਇਹਨੂੰ ਤੇ ਕਮੈਂਟ ਦੇ ਵਿੱਚ ਇਹਦਾ ਆਨਸਰ ਜ਼ਰੂਰ ਦਿਓ ਜੀ। ਕਿੰਨੀਆਂ ਲਿਸਟਾਂ ਹੁੰਦੀਆਂ ਟੋਟਲ ਆਪਣੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ? ਕਿੰਨੀਆਂ ਲਿਸਟਾਂ ਨੇ ਜੀ? ਤਿੰਨ ਲਿਸਟਾਂ ਨੇ। ਕਿਹੜੀ ਕਿਹੜੀ ਲਿਸਟਾਂ ਨੇ ਉਹ ਕਰਨਾ ਡਿਸਕਸ ਜੀ, ਪਹਿਲਾਂ ਤੁਸੀਂ ਦਿਓ ਇਹਦਾ ਆਨਸਰ। ਹਾਂਜੀ, ਕਨਕਰੈਂਟ ਲਿਸਟ ਆਪਾਂ ਨੇ ਕਿਹੜੇ ਦੇਸ਼ ਲੈਤੀ ਹੈ ਇਹ? ਤਾਂ ਕਰੈਕਟ ਆਨਸਰ ਹੈ ਜੀ ਇਹਦਾ ਸੀ ਆਪਸ਼ਨ, ਆਸਟ੍ਰੇਲੀਆ। ਠੀਕ ਹੈ ਜੀ। ਜਿਹੜੀਆਂ ਇਹ ਲਿਸਟਾਂ ਹੁੰਦੀਆਂ ਨੇ ਕਿਹੜੇ ਸ਼ਡਿਊਲ ਦੇ ਵਿੱਚ ਨੇ? ਇਹ ਸੱਤਵੇਂ ਸ਼ਡਿਊਲ ਦੇ ਵਿੱਚ ਨੇ ਇੰਡੀਆ ਦੇ ਜੀ ਸੰਵਿਧਾਨ ਦੇ। ਤੇ ਕਿਹੜੀ ਕਿਹੜੀ ਲਿਸਟਾਂ ਤਿੰਨ ਉਹ ਹੈਗੀ union list, number 2 state list ਹੁੰਦੀ ਹੈ, ਨੰਬਰ 3 ਕਨਕਰੈਂਟ ਲਿਸਟ ਹੋ ਗਈ। ਠੀਕ ਹੈ, ਇਹ ਤੁਸੀਂ ਨੋਟ ਕਰ ਲਓ ਜੀ। ਮਤਲਬ ਯੂਨੀਅਨ ਲਿਸਟ ਦੇ ਵਿੱਚ ਕੀ ਹੁੰਦਾ ਹੈਗਾ? ਇਹ 'ਚ ਇਕੱਲੇ ਆਪਣੀ ਕੇਂਦਰ ਸਰਕਾਰ ਬਣਾਉਂਦੀ ਕਾਨੂੰਨ ਵਗੈਰਾ, ਸਟੇਟ ਦੇ ਵਿੱਚ ਸਟੇਟ ਬਣਾਉਂਦੀ ਹੈ। ਕਨਕਰੈਂਟ ਲਿਸਟ ਦੇ ਵਿੱਚ ਕੀ ਹੁੰਦਾ ਹੈਗਾ? ਜਿਸ ਤੇ ਕੇਂਦਰ ਅਤੇ ਰਾਜ ਦੋਵੇਂ ਕਾਨੂੰਨ ਬਣਾ ਸਕਦੇ ਜੀ। ਠੀਕ ਹੈ, ਇਹ ਤੁਸੀਂ ਨੋਟ ਕਰ ਲਓ। ਹਾਂਜੀ, ਅਗਲਾ ਸਵਾਲ ਦੇਖੋ 10 ਨੰਬਰ, ਸੰਵਿਧਾਨ ਦਾ ਕਿਹੜਾ ਅਨੁਛੇਦ, ਮਤਲਬ ਆਰਟੀਕਲ, ਭਾਰਤ ਦੇ ਰਾਸ਼ਟਰਪਤੀ ਨੂੰ ਆਰਡੀਨੈਂਸ ਜਾਰੀ ਕਰਨ ਦੀ ਤਾਕਤ ਦਿੰਦਾ ਹੈ? ਸੁਣਿਓ ਤੁਸੀਂ ਆਰਡੀਨੈਂਸ ਕੀ ਹੁੰਦਾ ਹੈਗਾ? ਠੀਕ ਹੈ ਜੀ। ਹਾਂਜੀ, ਤਾਂ ਦੱਸੋ ਕਿਹੜਾ ਆਰਟੀਕਲ ਆ ਜਿਹਦੇ ਅਧੀਨ ਪ੍ਰੈਜ਼ੀਡੈਂਟ ਆਰਡੀਨੈਂਸ ਪਾਸ ਕਰ ਦਿੰਦਾ ਹੈਗਾ? ਹਾਂਜੀ, ਦਿਓ ਜੀ ਕਮੈਂਟ ਦੇ ਵਿੱਚ ਆਨਸਰ ਇਹਦਾ। ਹਾਂਜੀ, ਮਤਲਬ ਕੀ ਹੁੰਦਾ? ਕੋਈ ਬਿੱਲ ਲੈ ਕੇ ਆਉਣਾ, ਬਿੱਲ ਪਾਸ ਕਰਨਾ, ਲਾਗੂ ਕਰਨਾ, ਤਾਂ ਜਦੋਂ ਪਾਰਲੀਮੈਂਟ ਦਾ ਸੈਸ਼ਨ ਨਹੀਂ ਚੱਲਦਾ ਤਾਂ ਪਹਿਲਾਂ ਕੋਈ ਲਾਗੂ ਕਰ ਦਿੰਦਾ, ਉਹਨੂੰ ਹੁੰਦਾ ਆਰਡੀਨੈਂਸ ਨਾ, ਆਰਡੀਨੈਂਸ। ਤਾਂ ਕਿਹੜੇ ਆਰਟੀਕਲ ਅਧੀਨ ਪ੍ਰੈਜ਼ੀਡੈਂਟ ਕਰਦਾ ਉਹ? ਤਾਂ ਕਰੈਕਟ ਆਨਸਰ ਹੈ ਜੀ ਆਰਟੀਕਲ 123, ਮਤਲਬ ਕਿ ਏ is correct answer. ਜੇ ਇੱਥੇ ਸਵਾਲ ਆ ਜਾਂਦਾ ਜੀ, ਸਟੇਟ ਦੇ ਵਿੱਚ ਗਵਰਨਰ ਜੇ ਲੈ ਕੇ ਆਵੇ ਕੋਈ ਆਰਡੀਨੈਂਸ ਨਾ, ਆਰਡੀਨੈਂਸ, ਤਾਂ ਗਵਰਨਰ ਕਿਹੜੇ ਆਰਟੀਕਲ ਅਧੀਨ ਲਿਆ ਸਕਦਾ ਉਹ? ਹਾਂਜੀ, ਪਤਾ ਜੀ ਤੁਹਾਨੂੰ? ਨਹੀਂ ਪਤਾ ਤਾਂ ਤੁਸੀਂ ਇਹਨੂੰ ਉਲਟ ਕਰ ਦਿਓ। 213 ਗਵਰਨਰ ਕਰਦਾ ਜੀ, ਲਾਉਂਦਾ ਗਾ 213 ਦੇ ਅਧੀਨ, 213 ਤੇ ਪ੍ਰੈਜ਼ੀਡੈਂਟ 123 ਦੇ। ਠੀਕ ਹੈ ਜੀ, ਬਹੁਤ ਹੀ ਇੰਪੋਰਟੈਂਟ ਸਵਾਲ ਆ ਜੀ, ਪੇਪਰ 'ਚ ਬਹੁਤ ਆਉਂਦਾ, ਬਹੁਤ ਰੌਲਾ ਚੱਲਦਾ ਰਹਿੰਦਾ ਇਹਨਾਂ ਦਾ ਜੀ ਸਟੇਟਾਂ ਦੇ ਨਾਲ। ਕੀ ਕਹਿੰਦੇ, ਕਈ ਬੋਲਦੇ ਧੱਕਾ ਕਰਤਾ ਸਰਕਾਰੀਆਂ 'ਚ, ਧੱਕਾ ਕੀਤਾ ਨਹੀਂ ਹੈਗਾ ਕਿ ਜਦੋਂ ਕਾਨੂੰਨ ਲੈ ਕੇ ਆਉਂਦੀ ਹੈ, ਜਿਵੇਂ ਖੇਤੀਬਾੜੀ ਦੇ ਕਾਨੂੰਨ ਦਿੱਲੀ ਦੇ ਵਿੱਚ ਜਦੋਂ ਪਾਵਰਾਂ ਹੋਈ ਤੇ ਕੇਜਰੀਵਾਲ ਮਿਲੀਆਂ ਉਹ, ਇਹ ਬਸ ਪੁਆਇੰਟ ਹੁੰਦੇ ਨੇ, ਇੱਥੋਂ ਹੀ ਕੁਐਸਚਨ ਬਣ ਜਾਂਦੇ ਨੇ। ਚਲੋ ਜੀ, 11 ਨੰਬਰ ਦੇਖਦੇ ਹਾਂ ਸਵਾਲ। ਭਾਰਤ ਦੀ ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਜੱਜ ਬਣਨ ਦਾ ਮਾਣ ਕਿਸ ਨੂੰ ਹਾਸਲ ਹੈ? ਹਾਂਜੀ, ਸੁਪਰੀਮ ਕੋਰਟ ਦੀ ਫਸਟ ਵੂਮਨ ਜੱਜ ਕੌਣ ਬਣੀ ਸੀ? ਆਪਸ਼ਨਾਂ ਦੇਖੋ ਧਿਆਨ ਨਾਲ ਜੀ, ਕਰ ਦਿਓ ਇਹਦਾ ਕਮੈਂਟ ਤੁਸੀਂ।
ਹਾਂਜੀ, ਕਰੈਕਟ ਆਨਸਰ ਜੀ D option, justice M Fatima Bibi. Justice M Fatima Bibi supreme court ਦੀ ਪਹਿਲੀ ਮਹਿਲਾ ਜੱਜ ਬਣੇ ਸਨ। ਠੀਕ ਹੈ ਜੀ, ਕਦੋਂ ਬਣੇ ਸਨ ਇਹ? 1999 ਈਸਵੀ ਦੇ ਵਿੱਚ। ਤੇ ਜੇ ਗੱਲ ਹੋ ਜੇ ਹਾਈ ਕੋਰਟ ਦੇ ਵਿੱਚ ਪਹਿਲੀ ਚੀਫ ਜਸਟਿਸ ਕੌਣ ਬਣੇ ਸਨ? ਹਾਈ ਕੋਰਟ ਦੇ ਵਿੱਚ ਏ ਜੀ ਕਰੈਕਟ ਆਨਸਰ ਲੀਲਾ ਸੇਠ ਬਣੇ ਸਨ। ਇਹ ਹਾਈ ਕੋਰਟ ਨਾਲ ਸੰਬੰਧ ਰੱਖਦੇ ਨੇ ਲੀਲਾ ਸੇਠ, ਤੇ ਸੁਪਰੀਮ ਕੋਰਟ ਨਾਲ ਬੀਬੀ ਫਾਤਮਾ। ਠੀਕ ਹੈ ਜੀ, ਇੰਪੋਰਟੈਂਟ ਪੁਆਇੰਟ ਨੇ ਇਹ। ਚਲੋ ਜੀ, ਅਗਲਾ ਦੇਖੋ, ਪਾਰਟ ਆਪਣਾ ਸੀ ਸਟਾਰਟ ਹੋ ਗਿਆ ਜੀ। ਕੰਪਿਊਟਰ ਅਵੇਅਰਨੈਸ ਦੇ ਸਵਾਲ ਨੇ ਜੀ, ਬਹੁਤ ਹੀ ਇੰਪੋਰਟੈਂਟ ਨੇ ਇਹ, ਤੁਸੀਂ ਇਹਦਾ ਕਮੈਂਟ ਜ਼ਰੂਰ ਕਰਿਓ ਜੀ। 12 ਨੰਬਰ ਦੇਖੋ, MS Excel ਵਿੱਚ ਇੱਕ ਨਿਊ ਵਰਕਸ਼ੀਟ ਲਈ ਕਿਹੜਾ ਸ਼ਾਰਟਕਟ ਕੀ ਵਰਤਿਆ ਜਾਂਦਾ ਹੈ? ਹਾਂਜੀ, MS Excel ਵਿੱਚ ਇੱਕ ਨਵੀਂ ਹੋਰ ਵਰਕਸ਼ੀਟ ਆਪਾਂ ਨੇ ਐਡ ਕਰਨੀ ਆ, ਤਾਂ ਕਿਹੜਾ ਸ਼ਾਰਟਕਟ ਕੀ ਦੱਬਾਂਗੇ? ਹਾਂਜੀ, ਤਾਂ ਇਹਦਾ ਕਰੈਕਟ ਆਨਸਰ ਹੈ ਜੀ B option, shift plus 11। Shift plus F11 ਦੱਬਾਂਗੇ ਤਾਂ ਨਵੀਂ ਵਰਕਸ਼ੀਟ ਐਡ ਹੋ ਜੂਗੀ। ਠੀਕ ਹੈ ਜੀ, ਐਕਸਲ ਦੇ ਅੰਦਰ ਨਵੀਂ ਸ਼ੀਟ ਐਡ ਕਰਨ ਲਈ ਕੀਬੋਰਡ ਤੇ ਉਹ ਆਪਾਂ ਸ਼ਿਫਟ ਦੇ ਨਾਲ F11 ਦਬਾਇਆ ਜਾਂਦਾ ਹੈ। ਓਕੇ, ਚਲੋ ਅਗਲਾ ਦੇਖੋ, 13 ਨੰਬਰ, ਕੰਪਿਊਟਰ ਨੈਟਵਰਕਿੰਗ ਵਿੱਚ ਹਾਰਡਵੇਅਰ ਐਡਰੈਸ ਵਜੋਂ ਵਰਤੇ ਜਾਂਦੇ ਮੈਕ ਐਡਰੈਸ ਵਿੱਚ ਮੈਕ ਦਾ ਪੂਰਾ ਨਾਮ ਕੀ ਹੈ? ਹਾਂਜੀ, MAC ਦਾ ਪੂਰਾ ਨਾਮ ਕੀ ਹੈ ਇਹਦਾ ਕੰਪਿਊਟਰ ਨੈਟਵਰਕਿੰਗ ਵਿੱਚ ਆਪਾਂ ਐਡਰੈਸ ਵਰਤਦੇ ਆਂਗੇ? ਹਾਂਜੀ, ਪਤਾ ਜੀ ਤੁਹਾਨੂੰ ਇਹਦਾ ਆਨਸਰ? ਦੇਖੋ ਜੀ, ਬਹੁਤ ਹੀ ਘੁਮਾਵਾਂ ਕੁਐਸਚਨ ਹੈ ਇਹ, ਜਿਹੜੇ ਬੱਚੇ ਨੂੰ ਪਤਾ ਆਨਸਰ ਪਤਾ ਤਾਂ ਕਮੈਂਟ ਜ਼ਰੂਰ ਕਰੋ ਜੀ। ਹਾਂਜੀ, ਮੈਕ ਐਡਰੈਸ, ਮੈਕ ਦਾ ਫੁੱਲ ਫਾਰਮ ਕੀ ਹੈ? ਤਾਂ ਕਰੈਕਟ ਆਨਸਰ ਜੀ ਇਹਦਾ B option, media access control. Media access control ਹੁੰਦਾ ਜੀ ਮੈਕ ਐਡਰੈਸ ਦਾ ਪੂਰਾ ਨਾਮ। ਹੁਣ ਦੇਖੋ ਮਤਲਬ ਕੀ ਹੁੰਦਾ ਇਹ, ਹਰ ਇੱਕ ਕੰਪਿਊਟਰ ਜਾਂ ਫੋਨ ਦਾ ਇੱਕ ਪੱਕਾ ਹਾਰਡਵੇਅਰ ਐਡਰੈਸ ਹੁੰਦਾ ਹੈ ਜੋ ਕਦੇ ਬਦਲਦਾ ਨਹੀਂ, ਉਸ ਨੂੰ ਮੈਕ ਐਡਰੈਸ ਕਹਿੰਦੇ ਨੇ। ਇਹ ਕਿੰਨੇ ਬਿੱਟ ਦਾ ਹੁੰਦਾ ਇਹ? ਇਹ ਹੁੰਦਾ ਗਾ 48 ਬਿੱਟ ਦਾ ਹੁੰਦਾ ਹੈ। ਪੇਪਰ 'ਚ ਸਵਾਲ ਆ ਜਾਂਦਾ ਵੀ ਮੈਕ ਐਡਰੈਸ ਕਿੰਨੇ ਬਿੱਟ ਦਾ ਹੁੰਦਾ ਹੈ? 48 ਬਿੱਟ ਦਾ ਪੱਕਾ ਐਡਰੈਸ ਹੁੰਦਾ ਜੀ, ਉਹ ਕਦੇ ਬਦਲਦਾ ਨਹੀਂ। ਠੀਕ ਹੈ, ਚਲੋ ਜੀ 14 ਨੰਬਰ ਦੇਖੋ, ਇੰਟਰਨੈਟ ਪ੍ਰੋਟੋਕੋਲ ਵਿੱਚ HTTP ਮਤਲਬ ਹਾਈਪਰ ਟੈਕਸਟ ਟ੍ਰਾਂਸਫਰ ਪ੍ਰੋਟੋਕੋਲ ਲਈ ਸਟੈਂਡਰਡ ਪੋਰਟ ਨੰਬਰ ਕੀ ਹੁੰਦਾ ਹੈ? ਹਾਂਜੀ, ਸਟੈਂਡਰਡ ਪੋਰਟ ਨੰਬਰ ਕੀ ਹੈ ਜੀ HTTP ਲਈ? ਹਾਂਜੀ, ਪਤਾ ਜੀ ਇਹਦਾ? ਤਾਂ ਇਹਦਾ ਕਰੈਕਟ ਆਨਸਰ ਲਾ ਲਓ ਤੁਸੀਂ ਜੀ ਸੀ ਆਪਸ਼ਨ 80। ਦੇਖੋ ਜੀ, ਜਦੋਂ ਆਪਾਂ ਕੋਈ ਵੈਬਸਾਈਟ ਖੋਲ੍ਹਦੇ ਹਾਂ ਨਾ ਨੈੱਟ ਤੇ ਜਾ ਕੇ, ਤਾਂ ਜਿਹੜਾ HTTP ਹੁੰਦਾ ਹੈ ਇਹਦਾ ਪੋਰਟ ਨੰਬਰ ਹੁੰਦਾ 80 ਹੁੰਦਾ ਗਾ। ਜੇ HTTPS ਆ ਜੇ, S ਮਤਲਬ ਹੁੰਦਾ ਸਿਕਿਉਰ, ਇੱਥੇ ਵੈਬਸਾਈਟ ਪੂਰੀ ਸਿਕਿਉਰ ਹੋ ਜਾਂਦੀ ਹੈ। ਠੀਕ ਹੈ ਜੀ, ਤਾਂ ਇਹਦਾ ਪੋਰਟ ਨੰਬਰ ਕਿਹੜਾ ਹੁੰਦਾ ਗਾ? 443। ਇਹ ਪੇਪਰ ਸਵਾਲ ਆ ਸਕਦਾ ਜੀ, ਇਹ ਨੋਟ ਕਰ ਲਓ। HTTP ਹੁੰਦਾ ਹਾਈਪਰ ਟੈਕਸਟ ਟ੍ਰਾਂਸਫਰ ਪ੍ਰੋਟੋਕੋਲ, ਜੇ HTTPS ਆ ਜੇ ਮਤਲਬ ਸਿਕਿਉਰ ਹੁੰਦਾ ਗਾ, ਤਾਂ ਉਹਦਾ ਪੋਰਟ ਨੰਬਰ 443 ਹੁੰਦਾ ਹੈ। ਚਲੋ ਜੀ ਅਗਲਾ ਦੇਖ ਲਓ 15 ਨੰਬਰ, ਉਹ ਕਿਹੜੀ ਨੈਟਵਰਕ ਟੋਪੋਲੋਜੀ ਹੈ ਜਿਸ ਵਿੱਚ ਸਾਰੇ ਕੰਪਿਊਟਰ ਇੱਕ ਕੇਂਦਰੀ ਡਿਵਾਈਸ, ਮੀਨਿੰਗ ਜਿਵੇਂ ਹੱਬ ਜਾਂ ਸਵਿਚ ਨਾਲ ਜੁੜੇ ਹੁੰਦੇ ਨੇ? ਹਾਂਜੀ, ਕਿਹੜੀ ਟੋਪੋਲੋਜੀ ਹੈ ਉਹ? ਲਓ ਜੀ, ਆਹ ਟੋਪੋਲੋਜੀ ਉਹ ਆਹ ਇੱਕ ਹੱਬ ਹੈਗਾ, ਠੀਕ ਹੈ, ਇਹ ਨਾਲ ਸਾਰੇ ਕੰਪਿਊਟਰ ਜੁੜੇ ਹੋਏ ਨੇ। ਕੀ ਲੱਗਦਾ ਦੇਖਣ ਨੂੰ, ਕੀ ਬਣ ਗਿਆ ਇਹ? ਹਾਂਜੀ, ਇਹ ਬਣ ਗਿਆ ਜੀ ਸਟਾਰ ਟੋਪੋਲੋਜੀ, ਮਤਲਬ ਕਿ ਡੀ is correct answer. ਚਲੋ ਜੀ, ਪਾਰਟ ਡੀ ਆ ਗਿਆ ਜੀ ਆਪਣਾ। ਹੁਣ ਚੱਲ ਪਈ ਆਪਣੀ ਅੰਗਰੇਜ਼ੀ, ਇੰਗਲਿਸ਼ ਲੈਂਗੁਏਜ ਦੇ ਸਵਾਲ ਚੱਲਣਗੇ ਜੀ, ਦੇਖੋ ਧਿਆਨ ਨਾਲ। Choose the correct antonym for vindicate. Vindicate ਦੇ ਲਈ ਕੀ ਐਂਟੋਨਿਮ ਬਣੂਗਾ ਜੀ? ਪਹਿਲਾਂ ਵੈਂਡੀਕੇਟ ਦਾ ਮਤਲਬ ਕੀ ਹੁੰਦਾ ਹੈਗਾ? ਵੈਂਡੀਕੇਟ ਦਾ ਮਤਲਬ ਹੁੰਦਾ ਹੈਗਾ ਕਿਸੇ ਉੱਪਰ ਲੱਗੇ ਦੋਸ਼ਾਂ ਨੂੰ ਗਲਤ ਸਾਬਤ ਕਰਕੇ ਉਸ ਨੂੰ ਬਰੀ ਕਰਨਾ, ਮਤਲਬ ਕਿ ਸਹੀ ਸਾਬਤ ਕਰਨਾ। ਤਾਂ ਉਲਟ ਕੀ ਹੋਊਗਾ? ਵੀ ਗਲਤ ਸਾਬਤ ਕਰਨਾ। ਆਪਸ਼ਨ ਦੇਖੋ ਧਿਆਨ ਨਾਲ, ਏ ਜਸਟੀਫਾਈ ਹੈ, ਬੀ ਕੰਡੈਮ ਹੈ, ਸੀ ਸਪੋਰਟ ਹੈ, ਡੀ ਐਕਸੋਨਰੇਟ ਹੈ। ਤਾਂ ਦੇਖੋ ਜੀ, ਮਤਲਬ ਕੀ ਬਣਿਆ ਇਹਦਾ? ਜੇ ਸਹੀ ਹੁੰਦਾ ਇਹ ਤਾਂ ਗਲਤ, ਨਿੰਦਾ ਕੀ ਬਣੂ ਇਹਦਾ ਉਲਟ ਕੀ? ਨਿੰਦਾ। ਨਿੰਦਾ ਕੀ ਬਣਦਾ? ਕੰਡੈਮ ਕਰਨਾ। B is correct answer. Condemn ਕਰਨਾ ਤੇ ਦੋਸ਼ ਲਗਾਉਣਾ, ਨਿੰਦਾ ਕਰਨੀ, ਠੀਕ ਹੈ, ਤਾਂ ਬੀ ਬਣ ਗਿਆ ਆਨਸਰ ਜੀ। ਚਲੋ ਜੀ, ਅਗਲਾ ਦੇਖ ਲਓ 17 ਦਾ, meaning of the idiom. Idiom ਹੈ ਜੀ ਆਪਣਾ a damp squib. A damp squib the meaning ਕੀ ਹੁੰਦਾ ਹੈਗਾ? ਹਾਂਜੀ, ਕਰੋ ਕਮੈਂਟ ਜੀ ਇਹਦਾ। ਹਾਂਜੀ, ਇਹ ਡੰਪ ਸਕਿਬ ਮਤਲਬ ਹੁੰਦਾ ਕੀ ਹੈ? ਇਹ ਹੁੰਦਾ ਹੈਗਾ ਭਿੱਜਿਆ ਹੋਇਆ ਪਟਾਕਾ। ਮਤਲਬ ਕੀ ਬਣਿਆ? ਜਦੋਂ ਅਸੀਂ ਸੋਚੀਏ ਕਿ ਕੋਈ ਚੀਜ਼ ਬਹੁਤ ਜ਼ਿਆਦਾ ਧਮਾਕੇਦਾਰ ਹੋਊਗੀ, ਬਹੁਤ ਧਮਾਕਾ ਕਰੂਗੀ, ਪਰ ਉਹ ਫਿੱਸ ਨਿਕਲ ਜੇ, ਹਨਾ, ਤਾਂ ਮੁਹਾਵਰਾ ਵਰਤਦੇ ਹਾਂ। ਕਰੈਕਟ ਆਨਸਰ ਇਹਦਾ ਬਣ ਗਿਆ ਸੀ option, a disappointing result. Tie tie ਫਿਸ, ਟਾਟਾ ਬਾਈ ਬਾਈ ਹੋ ਗਈ, ਠੀਕ ਹੈ ਜੀ। ਇਹ ਡੰਪ ਸਕਿਬ ਹੁੰਦਾ ਹੈ, ਨੋਟ ਕਰ ਲਓ ਜੀ, ਵੈਰੀ ਇੰਪੋਰਟੈਂਟ ਹੈ ਇਹ। ਚਲੋ ਜੀ, 18 number, fill in the blank with correct conjunction. ਹਾਂਜੀ, Hardly had I reached the station dash the train departed. Hardly, scarcely ਨਾਲ ਕੀ ਲੱਗਦਾ ਹੁੰਦਾ ਜੀ? ਸਭ ਨੂੰ ਪਤਾ ਹੋਊਗਾ ਤਾਂ ਇਹਦਾ ਪੱਕਾ ਰੂਲ ਆ ਜੀ। ਹਾਰਡਲੀ, ਸਕਾਰਸਲੀ ਨਾਲ ਕੀ ਲੱਗਣਾਗਾ? When. C is correct answer. Hardly had I reached the station when the train departed. ਠੀਕ ਹੈ, ਤੇ ਇੱਕ ਹੋਰ ਨੋਟ ਕਰ ਲਓ, ਜੇ ਨੋ ਸੂਨਰ ਆ ਜਾਂਦਾ, ਨੋ ਸੂਨਰ ਆ ਜਾਂਦਾ ਜੀ ਜੇ, ਤਾਂ ਕੀ ਨਾਲ ਲੱਗਦਾ ਹੁੰਦਾ? ਤਾਂ then ਲੱਗਦਾ ਹੁੰਦਾ। ਨੋ ਸੂਨਰ ਨਾਲ then, hardly, scarce ਨਾਲ ਵੈਨ। ਓਕੇ, ਚਲੋ ਜੀ, ਅਗਲਾ ਦੇਖ ਲਓ। Give one word substitution. ਬਹੁਤੇ ਸ਼ਬਦਾਂ ਥਾਂ ਇੱਕ ਸ਼ਬਦ ਦੱਸਣਾ ਜੀ। A person who is incapable of being corrected. ਹਾਂਜੀ, ਜਿਸ ਇਨਸਾਨ ਨੂੰ ਕਦੇ ਸੁਧਾਰਿਆ ਨਾ ਜਾ ਸਕੇ, ਉਸ ਨੂੰ ਕੀ ਬੋਲਦੇ ਨੇ ਜੀ? ਆਪਸ਼ਨ ਦੇਖੋ ਧਿਆਨ ਨਾਲ।
ਸਿੱਧੂ ਮੂਸੇਵਾਲੇ ਦਾ ਗਾਣਾ ਸੀ ਬੀ ਇਨਵਿੰਸੀਬਲ। ਇਨਫਾਲੇਬਲ ਕੀ ਹੁੰਦਾਗਾ, ਇਨਕਿਉਰੇਬਲ ਕੀ ਹੁੰਦਾਗਾ? ਤਾਂ ਇੱਥੇ ਆਪਣਾ ਬਣ ਗਿਆ ਕੁਐਸਚਨ ਜੀ answer, a person who is incapable of being corrected, ਜਿਸ ਇਨਸਾਨ ਨੂੰ ਕਦੇ ਸੁਧਾਰਿਆ ਨਾ ਜਾ ਸਕੇ। ਮਤਲਬ ਇਹਦਾ ਆਨਸਰ ਬਣ ਜੂ ਏ ਆਪਸ਼ਨ, ਇਨਕੋਰੀਜੇਬਲ, ਜਿਸ ਨੂੰ ਆਪਾਂ ਸੁਧਾਰ ਨਹੀਂ ਸਕਦੇ। ਠੀਕ ਹੈ। ਇਨਵਿੰਸੀਬਲ ਕੀ ਹੁੰਦਾ, ਇਨਫਾਲੇਬਲ ਕੀ ਹੁੰਦਾ, ਇਨਕਿਉਰੇਬਲ ਕੀ ਹੁੰਦਾ, ਤੁਸੀਂ ਕਮੈਂਟ ਕਰਕੇ ਦੱਸੋ। ਹਾਂਜੀ, 20 ਨੰਬਰ ਦੇਖੋ, ਸਪੋਟ ਦਾ ਗ੍ਰਾਮੈਟੀਕਲ ਐਰਰ। ਹਾਂਜੀ, ਆਪਣੇ ਐਰਰ ਫਾਈਂਡ ਕਰਨੀ ਆ ਸੈਂਟੈਂਸ ਦੇ ਵਿੱਚੋਂ। Each of the boys have a notebook. Each of the boys have a notebook, ਕਿੱਥੇ ਗਲਤੀ ਹੈ, ਕਿਹੜੇ ਪਾਰਟ ਦੇ ਵਿੱਚ ਗਲਤੀ ਹੈ? ਦੇਖੋ, each of, B the boys, C have, D a notebook. ਹਾਂਜੀ, ਤਾਂ ਕਰੈਕਟ ਆਨਸਰ ਕੀ ਬਣ ਰਿਹਾ ਇੱਥੇ ਜੀ? ਸੀ is correct answer ਜੀ, ਹੈਵ। ਇੱਥੇ ਹੈਵ ਨਹੀਂ ਆਉਂਦਾ ਜੀ, ਇੱਥੇ ਕੀ ਆਊਗਾ? ਹੈਜ਼ ਆਊਗਾ। ਠੀਕ ਹੈ, ਕਿਵੇਂ? ਕਹਿੰਦਾ ਇੱਕ ਰੂਲ ਹੀ ਹੈ ਇਹ, ਜਦੋਂ ਵਾਕ ਦੀ ਸ਼ੁਰੂਆਤ ਜਿਹੜੀ ਸ਼ੁਰੂ ਜਦੋਂ ਵਾਕ ਕੋਈ ਹੁੰਦਾਗਾ, ਈਚ ਆਫ ਨਾਲ, ਐਦਰ ਆਫ ਨਾਲ, ਨੈਦਰ ਆਫ ਨਾਲ, ਵਨ ਆਫ ਨਾਲ, ਜੇ ਮਗਰ ਆਫ ਲੱਗਿਆ ਆ ਜੇ ਤਾਂ ਉਸ ਤੋਂ ਬਾਅਦ ਆਉਣ ਵਾਲਾ ਜਿਹੜਾ ਨਾਉਨ ਹੁੰਦਾਗਾ ਪਲੂਰਲ ਹੁੰਦਾਗਾ, ਮਤਲਬ ਬਹੁਵਚਨ ਹੁੰਦਾਗਾ। ਮਤਲਬ ਇੱਥੇ ਜਿਵੇਂ ਈਚ ਆਫ the boys ਆ ਗਿਆ, ਦੇਖੋ ਨਾ, ਪਲੂਰਲ ਬਣ ਗਿਆ, ਐਸ ਲੱਗੀ ਆ ਗਈ। ਪਰ ਜਿਹੜੀ ਵਰਬ ਦੀ ਫਾਰਮ ਹੋਊਗੀ ਉਹ ਕੀ ਹਮੇਸ਼ਾ ਸਿੰਗੂਲਰ ਹੋਊਗੀ। ਠੀਕ ਹੈ ਜੀ, ਤਾਂ ਸਿੰਗੂਲਰ ਇੱਥੇ ਕੀ ਹੈ? Have ਦੀ ਜਗ੍ਹਾ ਕੀ ਆਊਗਾ? ਹੈਜ਼ ਆ ਜਾਊਗਾ। ਸਮਝ ਲੱਗ ਗਈ? ਤਾਂ ਕਰੈਕਟ ਆਨਸਰ ਆਪਣਾ ਸੀ ਆਪਸ਼ਨ ਬਣ ਗਈ, ਹੈਵ ਗਲਤ ਹੈ ਇੱਥੇ। ਚਲੋ ਜੀ, ਹੁਣ ਆਪਣਾ ਪਾਰਟ ਹੋ ਗਿਆ ਸਟਾਰਟ ਈ, ਲਾਸਟ ਪਾਰਟ ਹੈ ਜੀ ਆਪਣਾ ਇਹ ਪੰਜਾਬੀ ਗ੍ਰਾਮਰ ਦਾ। ਇੱਕ ਗੱਲ ਹੋਰ ਤੁਹਾਨੂੰ ਨੋਟ ਕਰ ਲਓ ਜੀ, ਇੰਪੋਰਟੈਂਟ ਇਹ ਅਨਾਉਂਸਮੈਂਟ ਹੀ ਹੈ, ਜੇ ਤੁਹਾਨੂੰ ਐਗਜ਼ਾਮ ਦੀ ਤਿਆਰੀ ਦੀ ਨੋਟਸ ਚਾਹੀਦੇ ਨਾ, ਤਾਂ ਤੁਸੀਂ ਸਾਡੇ WhatsApp ਦੇ ਉੱਪਰ ਕਮੈਂਟ ਕਰਕੇ ਸਾਥੋਂ ਨੋਟਸ ਲੈ ਸਕਦੇ ਹੋਗੇ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ 21 ਨੰਬਰ ਸਵਾਲ। ਜਿਸ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਹੋਵੇ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ, ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਧਿਆਨ ਨਾਲ ਕੁਐਸਚਨ ਪੜ੍ਹੋ ਜੀ। ਜਿਸ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਹੋਵੇ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ, ਉਸ ਨੂੰ ਕੀ ਕਹਿੰਦੇ ਨੇ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਮਿਸ਼ਰਿਤ ਵਾਕ। ਅਗਲਾ ਦੇਖ ਲਓ 22 ਨੰਬਰ, ਮੁਹਾਵਰਾ ਪੂਰਾ ਕਰੋ। ਸੱਪ ਦੇ ਮੂੰਹ ਵਿੱਚ, ਹਾਂਜੀ, ਸੱਪ ਦੇ ਮੂੰਹ ਵਿੱਚ ਕੀ ਹੁੰਦਾ? ਜ਼ਹਿਰ ਹੋਣਾ, ਕੋੜ੍ਹ ਕਿਰਲੀ, ਡੱਡੂ ਆ ਜਾਣਾ ਜਾਂ ਕੀੜੀ ਹੋਣਾ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸੱਪ ਦੇ ਮੂੰਹ ਵਿੱਚ ਕੋੜ੍ਹ ਕਿਰਲੀ। ਅਗਲਾ ਦੇਖੋ 23 ਨੰਬਰ, ਕਿਰਦੰਤ ਪੰਜਾਬੀ ਵਿਆਕਰਨ ਵਿੱਚ ਕਿਸ ਸ਼੍ਰੇਣੀ ਨਾਲ ਸੰਬੰਧਿਤ ਹੈ? ਹਾਂ, ਜਿਹੜਾ ਕਿਰਦੰਤ ਹੈਗਾ ਪੰਜਾਬੀ ਵਿਆਕਰਨ ਨਾਲ ਕਿਸ ਸ਼੍ਰੇਣੀ ਨਾਲ ਸੰਬੰਧਿਤ ਹੈ ਜੀ? ਆਪਸ਼ਨ ਦੇਖੋ, ਏ ਨਾਮ, ਬੀ ਪੜਨਾਮ, ਸੀ ਕਿਰਿਆ, ਡੀ ਵਿਸ਼ੇਸ਼ਣ। ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ ਇਹਦਾ ਸੀ ਆਪਸ਼ਨ, ਕਿਰਿਆ।
ਜਿਹੜੇ ਕਿਰਦੰਤ ਹੁੰਦੇ ਨੇ, ਉਹ ਸ਼ਬਦ ਹੁੰਦੇ ਹਨ ਜੋ ਕਿਰਿਆ ਦੇ ਧਾਤੂ ਤੋਂ ਬਣਦੇ ਨੇ, ਪਰ ਵਾਕ ਵਿੱਚ ਕਈ ਵਾਰ ਵਿਸ਼ੇਸ਼ਣ ਜਾਂ ਨਾਮ ਦਾ ਕੰਮ ਕਰਦੇ ਨੇ, ਜਿਵੇਂ ਖੇਡਦਾ, ਪੜ੍ਹਦਾ, ਹੱਸਣਾ। ਇਹ ਕਿਰਿਆ ਦੀ ਇੱਕ ਸ਼੍ਰੇਣੀ ਹੈ ਜੀ। ਠੀਕ ਹੈ ਜੀ, ਕਿਰਦੰਤ ਕਿਰਿਆ ਦੀ ਸ਼੍ਰੇਣੀ ਹੈ। ਠੀਕ ਹੈ ਜੀ, 24 ਨੰਬਰ ਦੇਖ ਲਓ। ਹੇਠ ਲਿਖਿਆਂ ਵਿੱਚੋਂ ਉਲਟ ਜੀਭੀ ਧੁਨੀਆਂ ਵਾਲੇ ਵਰਗ ਕਿਹੜਾ ਜੀ? ਉਲਟ ਜੀਭੀ ਧੁਨੀਆਂ ਵਾਲਾ ਵਰਗ ਕਿਹੜਾ ਜੀ? ਦੱਸੋ, ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਹਾਂਜੀ, ਤਾਂ ਇਹਦਾ ਕਰੈਕਟ ਆਨਸਰ ਕੀ ਬਣਦਾ ਜੀ? ਦੱਸੋ ਜੀ ਕਮੈਂਟ ਦੇ ਵਿੱਚ ਕੀ ਆਨਸਰ ਬਣੂ ਕਰੈਕਟ। ਹਾਂਜੀ, ਉਲਟ ਜੀਭੀ, ਤਾਂ ਸੀ is correct answer. ਟੈਂਕਾ, ਠੱਠਾ, ਡੱਡਾ, ਢੱਡਾ। ਮਤਲਬ ਕੀ ਹੁੰਦਾ ਹੈਗਾ ਇਹਦੇ ਵਿੱਚ? ਇਹਨਾਂ ਅੱਖਰਾਂ ਦਾ ਜਦੋਂ ਆਪਾਂ ਉਚਾਰਨ ਕਰਦੇ ਹਾਂ ਨਾ, ਸਾਡੀ ਜੀਭ ਪਿੱਛੇ ਵੱਲ ਮੁੜ ਕੇ ਤਾਲੂਏ ਨੂੰ ਟੱਕਰ ਮਾਰਦੀ ਹੈ, ਜਿਸ ਨਾਲ ਇਹਨਾਂ ਨੂੰ ਉਲਟ ਜੀਭੀ ਜਾਂ ਮੂਰਧਨੀ ਧੁਨੀਆਂ ਕਹਿੰਦੇ ਆ। ਮੂਰਧਨੀ ਵੀ ਕਹਿੰਦੇ ਨੇ ਜਿਹਨੂੰ, ਮੂਰਧਨੀ ਧੁਨੀਆਂ ਕਹਿੰਦੇ। ਠੀਕ ਹੈ ਜੀ, ਚਲੋ ਜੀ, 25 ਨੰਬਰ ਦੇਖ ਲਓ, ਲਾਸਟ ਹੈ ਜੀ ਆਪਣਾ ਇਹ। ਸਿਰ ਤੇ ਕੁੰਡਾ ਹੋਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਸਿਰ ਤੇ ਕੁੰਡਾ ਹੋਣੇ ਦਾ ਮਤਲਬ ਕੀ ਹੈ ਜੀ? ਲਓ ਜੀ, ਦੱਸੋ ਜੀ ਇਹਦਾ। ਸਿੱਧੀ ਜਿਹੀ ਗੱਲ ਹੈ ਜੀ, ਜਦੋਂ ਕਿਸੇ ਆਪਣੇ ਇਹ ਮਾਪਿਆਂ ਦਾ ਜਾਂ ਵੱਡੇ ਕਿਸੇ ਬੰਦੇ ਦਾ, ਅਫਸਰ ਦਾ ਆਪਣੇ ਕੰਟਰੋਲ ਹੋਵੇ ਪੂਰਾ, ਤਾਂ ਕਹਿੰਦੇ ਸਿਰ ਤੇ ਕੁੰਡਾ ਇਹਦਾ। ਤਾਂ ਕੀ ਹੋਇਆ? ਮਤਲਬ ਡਰ ਹੈ ਜਾਂ ਉਹਦਾ ਰੋਹਬ ਹੈਗਾ ਨਾ। ਤਾਂ ਇਹਦਾ ਆਨਸਰ ਬਣ ਗਿਆ ਜੀ ਬੀ ਆਪਸ਼ਨ। ਕਿਸੇ ਦਾ ਡਰ ਜਾਂ ਰੋਹਬ ਹੋਣਾ, ਉਹਨੂੰ ਬੋਲਦੇ ਸਿਰ ਤੇ ਕੁੰਡਾ ਹੋਣਾ, ਜਾਂ ਸਿਰ ਤੇ ਹੀ ਖੜਾ ਸਾਡੇ, ਹਿੱਲਣ ਵੀ ਨਹੀਂ ਦਿੰਦਾ। ਠੀਕ ਹੈ ਜੀ, ਤਾਂ ਇਹ ਸਨ ਆਪਣੇ ਜੀ 25 ਸਵਾਲ ਜੀ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ 25 ਦੇ ਵਿੱਚੋਂ ਕਿੰਨਾ ਸਕੋਰ ਹੋਇਆ ਜੀ। ਦੱਸੋ ਜੀ, ਜਿਹੜੇ 20 ਪਲੱਸ ਸਕੋਰ ਕਰਨਗੇ, 20 ਪਲੱਸ ਸਕੋਰ ਕਰਨਗੇ 25 ਦੇ ਵਿੱਚੋਂ, ਉਹਨਾਂ ਦੀ ਤਿਆਰੀ ਵੈਰੀ ਗੁੱਡ ਹੈ। ਮਤਲਬ ਤੁਸੀਂ ਲੱਗੇ ਰਹੋ ਮੁੰਨਾ ਭਾਈ। ਠੀਕ ਹੈ ਜੀ, thank you.